ਪੰਜਾਬੀ ਸਾਹਿਤ ਨੂੰ ਇੱਕ ਬਹੁਤ ਵੱਡਾ ਤੇ ਕਦੀ ਨਾ ਪੂਰਾ ਹੋ ਸਕਣ ਵਾਲਾ ਘਾਟਾ ਪੈ ਗਿਆ। ਇੱਕ ਇਹੋ ਜਿਹਾ ਵਿਅਕਤੀ, ਇੱਕ ਇਹੋ ਜਿਹਾ ਸ਼ਖਸ ਜਿਹਨੇ ਆਪਣੇ ਅੰਦਰ ਸਾਹਿਤ ਦਾ ਸਮੁੰਦਰ ਬੰਨ੍ਹ ਕੇ ਰੱਖਿਆ ਸੀ, ਆਪਣੇ ਨਾਲ ਰੱਖਿਆ ਸੀ, ਉਸ ਵਿਅਕਤੀ ਨੇ ਆਖਰਕਾਰ ਉਡਾਰੀ ਮਾਰ ਦਿੱਤੀ ਹੈ। ਇੰਦਰਜੀਤ ਨਾਮ ਹੈ ਇਸ ਵਿਅਕਤੀ ਦਾ, ਜਿਸ ਨੇ 97 ਸਾਲ ਦੀ ਉਮਰ ਭੋਗ ਕੇ ਆਖਰੀ ਸਾਹ ਲਏ ਨੇ ਦਿੱਲੀ ਦੇ ਵਿੱਚ। ਪਰ ਇਹ ਇੰਦਰਜੀਤ ਹੈ ਕੌਣ? ਇੰਦਰਜੀਤ ਉਹ ਸ਼ਖਸ ਹੈ ਜਿਸ ਨੇ ਅੰਮ੍ਰਿਤਾ ਪ੍ਰੀਤਮ ਦੀਆਂ ਕਿਤਾਬਾਂ ਨੂੰ ਸ਼ਿੰਗਾਰਿਆ, ਜਿਸ ਨੇ ਨਾ ਸਿਰਫ ਅੰਮ੍ਰਿਤਾ ਪ੍ਰੀਤਮ ਦੀਆਂ ਕਿਤਾਬਾਂ ਨੂੰ ਸ਼ਿੰਗਾਰਿਆ, ਉਸ ਦੀਆਂ ਕਵਿਤਾਵਾਂ ਨੂੰ ਸ਼ਿੰਗਾਰਿਆ, ਸਗੋਂ ਉਸ ਦੀ ਜ਼ਿੰਦਗੀ ਦੇ ਵਿੱਚ ਵੀ ਇੱਕ ਮਹੱਤਵਪੂਰਨ ਅੰਗ ਬਣ ਕੇ ਰਹਿ ਗਿਆ ਇੰਦਰਜੀਤ। ਪਰ ਉਸ ਨੂੰ ਸਾਹਿਤਕ ਦੁਨੀਆ ਇੰਦਰਜੀਤ ਦੇ ਨਾਮ ਨਾਲ ਨਹੀਂ ਜਾਣਦੀ, ਉਸ ਨੂੰ imroz ਦੇ ਨਾਮ ਨਾਲ ਜਾਣਿਆ ਜਾਂਦਾ। imroz, ਉਹ imroz ਜਿਹੜਾ ਅੰਮ੍ਰਿਤਾ ਪ੍ਰੀਤਮ ਦੇ ਨਾਵਲਾਂ ਦਾ, ਨਾਟਕਾਂ ਦਾ ਇੱਕ ਅਟੁੱਟ ਹਿੱਸਾ ਬਣ ਗਿਆ, ਉਹਦੀ ਜ਼ਿੰਦਗੀ ਦਾ ਇੱਕ ਅਟੁੱਟ ਹਿੱਸਾ ਬਣ ਗਿਆ। ਅੰਮ੍ਰਿਤਾ ਪ੍ਰੀਤਮ ਨੇ ਜਿਸ imroz ਨੂੰ ਮੁਹੱਬਤ ਕੀਤੀ, ਉਹ imroz 97 ਸਾਲ ਦੀ ਉਮਰ ਭੋਗ ਕੇ ਤੇ ਦਿੱਲੀ ਦੇ ਵਿੱਚ ਆਖਰੀ ਸਾਹ ਲੈ ਗਿਆ ਔਰ ਅਕਾਲ ਚਲਾਣਾ ਕਰ ਗਿਆ। imroz ਤੇ ਅੰਮ੍ਰਿਤਾ ਪ੍ਰੀਤਮ ਦਾ ਨਾਮ ਇਕੱਠਿਆਂ ਲਿਆ ਜਾਂਦਾ। ਹੁਣ ਤੱਕ ਅੰਮ੍ਰਿਤਾ ਪ੍ਰੀਤਮ ਦੀਆਂ ਕਈ ਕਿਤਾਬਾਂ ਨੇ ਜਿਨ੍ਹਾਂ ਦੇ ਵਿੱਚ imroz ਭਾਵੇਂ ਆਪਣੇ ਨਾਮ ਦੇ ਨਾਲ, ਭਾਵੇਂ ਕਿਸੇ ਹੋਰ ਨਾਮ ਦੇ ਨਾਲ ਪੜ੍ਹਿਆ, ਲਿਖਿਆ, ਸਮਝਿਆ ਜਾ ਸਕਦਾ। ਪਰ imroz ਆਖਿਰ ਹਸਤੀ ਕੀ ਸੀ, ਕੀ ਹਸਤੀ ਰੱਖਦਾ ਸੀ ਅੰਮ੍ਰਿਤਾ ਪ੍ਰੀਤਮ ਦੇ ਜੀਵਨ ਦੇ ਉੱਤੇ, ਅੰਮ੍ਰਿਤਾ ਪ੍ਰੀਤਮ ਦੀ ਜ਼ਿੰਦਗੀ ਦੇ ਉੱਤੇ, ਖਾਸ ਕਰਕੇ ਅੰਮ੍ਰਿਤਾ ਪ੍ਰੀਤਮ ਦੀਆਂ ਕਿਤਾਬਾਂ ਦੇ ਉੱਤੇ? ਦਰਅਸਲ ਨਾਗਮਣੀ ਨਾਂ ਦਾ ਇੱਕ ਪ੍ਰਕਾਸ਼ਨ ਅੰਮ੍ਰਿਤਾ ਪ੍ਰੀਤਮ ਦਾ, 1966 ਦੇ ਵਿੱਚ ਇੰਦਰਜੀਤ ਨੂੰ ਉਹ ਨਾਮ ਇਸ ਪ੍ਰਕਾਸ਼ਨ ਦੇ ਵਿੱਚ ਮਿਲਿਆ ਸੀ। imroz ਇਸ ਪ੍ਰਕਾਸ਼ਨ ਦੇ ਵਿੱਚ ਹੀ ਮਿਲਣ ਲੱਗਿਆ ਸੀ। ਦਰਅਸਲ ਇੰਦਰਜੀਤ ਦਾ ਇਸ ਨਾਟਕ ਦੇ ਵਿੱਚ ਇੱਕ ਅਧਿਆਇ ਸੀ ਔਰ ਉਸ ਕਰੈਕਟਰ ਦਾ ਨਾਮ ਇੰਦਰਜੀਤ ਨਾ ਹੋ ਕੇ imroz ਸੀ ਔਰ ਇਸ ਕਾਰਨ ਉਸ ਦਾ ਨਾਮ ਇੰਦਰਜੀਤ ਤੋਂ ਲਹਿਦਾ imroz ਪੈ ਗਿਆ। imroz ਉਹੀ imroz ਜਿਹੜਾ ਅੱਜ ਕੱਲਾ ਕੱਲਾ ਵਿਅਕਤੀ ਜਾਣਦਾ ਹੈ ਕਿ ਕੌਣ ਹੈ imroz. imroz ਉਹੀ ਜਿਹੜਾ ਅੰਮ੍ਰਿਤਾ ਪ੍ਰੀਤਮ ਦੇ ਨਾਲ ਵਿਆਹ ਤਾਂ ਨਹੀਂ ਜਿਸਨੇ ਕੀਤਾ, ਪਰ ਉਸ ਦੇ ਨਾਲ 40 ਵਰਿਆਂ ਤੱਕ ਲਿਵ ਇਨ ਰਿਲੇਸ਼ਨਸ਼ਿਪ ਦੇ ਵਿੱਚ ਰਿਹਾ। ਦੋਵਾਂ ਦੀ ਮੁਹੱਬਤ ਅਟੁੱਟ ਦੱਸੀ ਜਾਂਦੀ ਹੈ, ਦੋਵਾਂ ਦੀ ਮੁਹੱਬਤ ਦੇ ਸੋਹਲੇ ਗਾਏ ਜਾਂਦੇ ਨੇ, ਦੋਵਾਂ ਦੀ ਮੁਹੱਬਤ ਦੀਆਂ ਸੌਹਾਂ ਚੁੱਕੀਆਂ ਜਾਂਦੀਆਂ ਨੇ, ਪਰ ਸਮਾਜ ਨੇ ਉਸ ਸਮੇਂ ਤੋਂ ਲੈ ਕੇ ਹੁਣ ਤੱਕ, ਸ਼ਾਇਦ ਅੱਜ ਤੱਕ ਪ੍ਰਵਾਨ ਨਹੀਂ ਚਾੜੀ ਉਹ ਮੁਹੱਬਤ। ਅੱਜ ਉਹ imroz ਇਸ ਫਾਨੀ ਸੰਸਾਰ ਨੂੰ ਸਦਾ ਲਈ ਅਲਵਿਦਾ ਕਹਿ ਗਿਆ। ਅੰਮ੍ਰਿਤਾ ਪ੍ਰੀਤਮ ਦੀਆਂ ਕਿਤਾਬਾਂ ਦੇ ਵਿੱਚ ਜਾਨ ਫੂਕਣ ਵਾਲਾ imroz ਆਪਣੀ ਕਲਾ ਦੇ ਨਾਲ ਨਾ ਸਿਰਫ ਅੰਮ੍ਰਿਤਾ ਪ੍ਰੀਤਮ ਦੀਆਂ ਕਿਤਾਬਾਂ ਬਲਕਿ ਇੰਡਸਟਰੀ ਦੇ ਵਿੱਚ ਵੱਖ-ਵੱਖ ਮਿਊਜ਼ਿਕ ਐਲਬਮਾਂ ਰਿਪੀਟ ਹੈ, ਨਾ ਸਿਰਫ ਅੰਮ੍ਰਿਤਾ ਪ੍ਰੀਤਮ ਦੀਆਂ ਕਿਤਾਬਾਂ, ਬਲਕਿ ਮਿਊਜ਼ਿਕ ਇੰਡਸਟਰੀ ਦੇ ਵਿੱਚ, ਸਾਰੀ ਇੰਡਸਟਰੀ ਦੇ ਵਿੱਚ ਵੱਖ-ਵੱਖ ਐਲਬਮਸ ਦੇ ਕਵਰ ਜਿਹੜੇ ਨੇ ਉਹ imrooz ਡਿਜ਼ਾਈਨ ਕਰਦਾ ਰਿਹਾ। ਖੈਰ, imrooz ਨੇ ਦਿੱਲੀ ਦੇ ਵਿੱਚ ਆਖਰੀ ਸਾਹ ਲਏ, 97 ਸਾਲ ਦੀ ਉਮਰ ਭੋਗੀ ਔਰ ਉਸ ਤੋਂ ਬਾਅਦ ਆਪਣੇ ਆਖਰੀ ਸਾਹ ਲਏ ਨੇ। ਇਸ ਦੇ ਵਿੱਚ ਜੇ ਗੱਲ ਕਰੀਏ imrooz ਦੀ ਤਾਂ ਅੰਮ੍ਰਿਤਾ ਪ੍ਰੀਤਮ ਦਾ ਦਸਤਾਵੇਜ਼ ਕਿਤਾਬ ਹੈ, ਉਸ ਦੇ ਵਿੱਚ ਸਾਫ਼ ਤੌਰ ਦੇ ਉੱਤੇ ਦੋਵਾਂ ਦੀ ਮੁਹੱਬਤ ਦੀ ਝਲਕ ਤੁਹਾਨੂੰ ਜਾਂ ਪਾਠਕਾਂ ਨੂੰ ਜ਼ਰੂਰ ਮਿਲ ਜਾਵੇਗੀ। ਇਸ ਤੋਂ ਇਲਾਵਾ ਜੇ imrooz ਦੀ ਗੱਲ ਕੀਤੀ ਜਾਵੇ ਤਾਂ ਸਾਹਿਰ ਲੁਧਿਆਣਵੀ ਤੋਂ ਜ਼ਰਾ ਬਾਅਦ ਵਿੱਚ ਜਦੋਂ ਅੰਮ੍ਰਿਤਾ ਪ੍ਰੀਤਮ ਟੁੱਟ ਚੁੱਕੀ ਸੀ, ਉਦੋਂ ਅੰਮ੍ਰਿਤਾ ਪ੍ਰੀਤਮ ਨੂੰ ਬੰਨਣ ਵਾਲਾ, ਇਕੱਠਾ ਕਰਨ ਵਾਲਾ, ਉਸਦੇ ਟੁੱਟੇ ਹੋਏ ਜ਼ਿਹਨ ਨੂੰ ਇੱਕ ਸਾਰ ਲਿਆਉਣ ਵਾਲਾ imrooz ਕਿਹਾ ਜਾਂਦਾ ਹੈ। ਅੰਮ੍ਰਿਤਾ ਪ੍ਰੀਤਮ ਨੇ ਆਪਣੇ ਉਸ ਦੌਰ ਦੇ ਵਿੱਚ ਜੋ ਵੀ ਕਵਿਤਾਵਾਂ ਲਿਖੀਆਂ ਨੇ, ਉਹ ਭਾਵੇਂ ਇੱਕ ਪਾਸੇ ਸਾਹਿਰ ਲੁਧਿਆਣਵੀ ਦੇ ਜਾਣ ਤੋਂ ਬਾਅਦ ਦੀਆਂ ਲਿਖੀਆਂ, ਪਰ ਅੰਮ੍ਰਿਤਾ ਪ੍ਰੀਤਮ ਦੇ ਨਾਵਲਾਂ ਤੋਂ ਪਤਾ ਲੱਗਣ ਲੱਗ ਗਿਆ ਸੀ ਕਿ ਉਸ ਦੀ ਜ਼ਿੰਦਗੀ ਹੁਣ ਕਰਵਟ ਲੈ ਚੁੱਕੀ ਹੈ, imrooz ਦਾ ਆਗਮਨ ਹੋ ਚੁੱਕਿਆ ਹੈ। ਪਰ ਹੁਣ ਤੱਕ ਉਹ imrooz ਜਿਸ ਨੇ ਅੰਮ੍ਰਿਤਾ ਪ੍ਰੀਤਮ ਦੀਆਂ ਯਾਦਾਂ ਨੂੰ ਸੰਜੋ ਕੇ ਰੱਖਿਆ, ਉਸ ਦੇ ਪਰਿਵਾਰ ਨੂੰ ਪਿਆਰ ਦੇ ਨਾਲ ਬੰਨ੍ਹ ਕੇ ਰੱਖਿਆ, ਉਹ imrooz ਆਖਿਰਕਾਰ ਸਦੀਵੀ ਵਿਛੋੜਾ ਇਸ ਪੂਰੇ ਫਾਨੀ ਸੰਸਾਰ ਨੂੰ ਦੇ ਗਿਆ। ਅੱਜ ਖਬਰ ਸਾਹਮਣੇ ਆਈ ਕਿ 97 ਸਾਲ ਦੀ ਉਮਰ ਭੋਗ ਕੇ imrooz ਨੇ ਆਖਰੀ ਸਾਹ ਲੈ ਲਏ ਨੇ। ਦਿੱਲੀ ਦੇ ਵਿੱਚ imrooz ਦਾ ਅਕਾਲ ਚਲਾਣਾ ਹੋ ਗਿਆ। ਇਸ ਤੋਂ ਬਾਅਦ ਸ਼ਾਇਦ ਸਾਹਿਤ ਦੇ ਵਿੱਚ ਉਸ ਤਰ੍ਹਾਂ ਰੰਗ ਭਰਨ ਵਾਲਾ, ਉਸ ਤਰ੍ਹਾਂ ਆਪਣੀ ਕਲਾਕਾਰੀ ਦਿਖਾਉਣ ਵਾਲਾ ਇਹ ਸਾਹਿਤਕ ਚਿੱਤਰਕਾਰ ਹੋਰ ਨਹੀਂ ਪੈਦਾ ਹੋਵੇਗਾ।
Subscribe to Oneindia channel and never miss an update.